ਇੰਨੇ ਮਾੜੇ ਹਾਲਾਤ ਆ, ਦਿਨੇ ਇਦਾਂ ਘੁੰਮ ਕੇ ਲੰਘਾ ਲਈਦੀ ਤੇ ਰਾਤ ਨੂੰ ਜਾ ਕੇ ਲੰਘਾ ਲਈਦੀ ਆ, ਨਾ ਸੋ ਨੀਂਦ ਆਉਂਦੀ ਆ ਤੇ ਨਾ ਕੁਛ ਸਮਝ ਆਉਂਦੀ ਆ।
ਮਾਤਾ ਜੀ, ਜਦੋਂ ਇਸ ਤਰ੍ਹਾਂ ਦੇ ਹਾਲਾਤ ਘਰ ਦੇ ਵਿੱਚ ਬਣ ਜਾਂਦੇ ਆ ਤਾਂ ਫਿਰ ਤਾਂ ਰੋਟੀ ਵੀ ਜਿਹੜੀ ਦੋ ਵਕਤ ਦੀ ਪੱਕਣੀ ਜਿਹੜੀ ਔਖੀ ਹੋ ਜਾਂਦੀ ਹੈ, ਤੇ ਉੱਤੋਂ ਹੜ੍ਹਾਂ ਦੇ ਹਾਲਾਤ ਨੇ, ਤੇ ਫਿਰ ਕੋਈ ਅਜਿਹਾ ਕੋਈ ਸੇਵਾਦਾਰ, ਕੋਈ ਸੁਸਾਇਟੀ, ਕੋਈ ਹੁਣ ਤੱਕ?
ਕੁਛ ਨਹੀਂ ਅਜੇ ਤੱਕ।
ਜਦੋਂ ਉਸ ਨੂੰ ਪੁੱਤ ਦੀ ਮਾਰ ਵੱਜਦੀ ਹੈ, ਜਦੋਂ ਪੁੱਤ ਉਸ ਦਾ ਦੁਨੀਆ ਤੋਂ ਰੁਖਸਤ ਹੋ ਜਾਂਦਾ, ਤਾਂ ਫਿਰ ਉਸ ਦੇ ਕੋਲ ਕੋਈ ਵੀ ਚਾਰਾ ਜਿਹੜਾ ਉਹ ਨਹੀਂ ਰਹਿੰਦਾ। ਅਜਿਹੇ ਹੀ ਹਾਲਾਤ ਇਸ ਮਾਂ ਦੇ ਬਣੇ ਹੋਏ ਨੇ। ਫਿਰ ਵੀ ਦਿਨ ਕੱਟਣ ਦੇ ਜਿਹੜੇ ਕਾਫੀ ਔਖੇ, ਖਾਸ ਕਰ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਹੜ੍ਹਾਂ ਦੇ ਹਾਲਾਤ ਬਣੇ।
ਹਾਂਜੀ, ਬਹੁਤ ਔਖੇ ਪੁੱਤ, ਬਹੁਤ ਔਖੇ ਹਾਲਾਤ ਆ ਜਿਹੜੇ ਅਸੀਂ ਆਪਣਾ ਇੱਕ ਦੂਜੇ ਦੇ ਆਸਰੇ ਨਾਲ ਤੁਰੇ ਫਿਰਦੇ।
ਸਤਿ ਸ਼੍ਰੀ ਅਕਾਲ, Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਪਿੰਡ ਤਲਵੰਡੀ ਰਾਏ ਦਾਦੂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਜਿਹੜੇ ਬਣੇ ਹੋਏ ਨੇ। ਲੋਕ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਪਰ ਤੰਬੂ ਲਾ ਕੇ ਰਹਿਣ ਲਈ ਮਜਬੂਰ ਨੇ। ਕਈ ਲੋਕ ਤਾਂ ਅਜਿਹੇ ਨੇ ਜਿਨ੍ਹਾਂ ਦੀਆਂ ਛੱਤਾਂ ਵੀ ਉਹਨਾਂ ਦਾ ਭਾਰ ਜਿਹੜਾ ਪਰਿਵਾਰ ਦਾ ਨਹੀਂ ਝੱਲ ਸਕਦੀਆਂ। ਉਹਨਾਂ ਵੱਲੋਂ ਆਂਢ ਗੁਆਂਢ ਦੀਆਂ ਛੱਤਾਂ ਦੇ ਉੱਪਰ ਜਿਹੜੇ ਆ ਉਹ ਤਰਪਾਲ ਪਾ ਕੇ ਜਿਹੜਾ ਉਹ ਟੈਂਪਰੇਰੀ ਜਿਹੜਾ ਆਪਣਾ ਟਿਕਾਣਾ ਜਿਹੜਾ ਬਣਾਇਆ ਗਿਆ। ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਣੇ, ਤੁਹਾਨੂੰ ਦਿਖਾ ਲੈਣੇ ਕਿ ਕਿਸ ਤਰ੍ਹਾਂ ਦੇ ਨਾਲ ਚਾਰੇ ਪਾਸੇ ਪਿੰਡ ਤਲਵੰਡੀ ਰਾਏ ਦਾਦੂ ਦੇ ਵਿੱਚ ਜਿਹੜਾ ਉਹ ਪਾਣੀ ਹੀ ਪਾਣੀ ਜਿਹੜਾ ਉਹ ਨਜ਼ਰ ਆ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਕਦਰ ਚਾਰੇ ਪਾਸੇ ਇਸ ਵਕਤ ਪਾਣੀ ਹੀ ਪਾਣੀ ਜਿਹੜਾ ਨਜ਼ਰ ਆ ਰਿਹਾ। ਲੋਕਾਂ ਦੀਆਂ ਫਸਲਾਂ ਜਿਹੜੀਆਂ ਨੇ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਨੇ। ਹਾਲਾਤ ਜਿਹੜੇ ਨੇ ਇੱਥੇ ਇਸ ਇਲਾਕੇ ਦੇ ਵਿੱਚ ਬਦ ਤੋਂ ਬਦਤਰ ਜਿਹੜੇ ਆ ਇਸ ਵਕਤ ਬਣੇ ਹੋਏ ਨੇ। ਤੁਸੀਂ ਦੇਖੋ ਕਿ ਸੱਕੀ ਜਿਹੜੀ ਆ ਉਹ ਇੱਕ ਤਰ੍ਹਾਂ ਦੇ ਨਾਲ ਜਿਹੜੀ ਆ ਪੂਰੀ ਤਰ੍ਹਾਂ ਦੇ ਨਾਲ ਉੱਪਰੋਂ ਭਰ ਚੁੱਕੀ ਆ, ਨੱਕੋ ਨੱਕ ਭਰੀ। ਉਸ ਦਾ ਪਾਣੀ ਜਿਹੜਾ ਉਹ ਕਿਸ ਤਰ੍ਹਾਂ ਆਸ-ਪਾਸ ਦੇ ਪਿੰਡਾਂ ਦੇ ਵਿੱਚ ਜਿਹੜਾ ਫੈਲਿਆ ਹੋਇਆ ਔਰ ਦੂਰ ਤੱਕ ਜਿੱਥੋਂ ਵੀ ਨਜ਼ਰ ਜਾਂਦੀ ਹੈ ਤੁਹਾਨੂੰ ਪਾਣੀ ਤੋਂ ਬਿਨਾਂ ਕੁਝ ਵੀ ਜਿਹੜਾ ਉਹ ਨਜ਼ਰ ਨਹੀਂ ਆਵੇਗਾ। ਬੇਸ਼ੱਕ ਪਾਣੀ ਦਾ ਲੈਵਲ ਥੋੜਾ ਇਸ ਵਕਤ ਘਟਿਆ, ਪਰ ਜੇਕਰ ਗੱਲ ਤਸਵੀਰਾਂ ਤੇ ਗੌਰ ਕਰੀਏ ਤਾਂ ਅਜੇ ਵੀ ਲੋਕਾਂ ਦੀਆਂ ਫਸਲਾਂ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਚਾਰੇ ਪਾਸੇ ਐਵੇਂ ਪ੍ਰਤੀਤ ਹੁੰਦਾ ਜਿਵੇਂ ਕਿਸੇ ਸਮੁੰਦਰ ਦੇ ਕੰਢੇ ਤੇ ਖੜੇ ਹੋਈਏ, ਪਰ ਹਕੀਕਤ ਜਿਹੜੀ ਅਸਲ ਦੇ ਵਿੱਚ ਇਹ ਹੈ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਇਸ ਵਕਤ ਪੂਰੀ ਤਰ੍ਹਾਂ ਦੇ ਨਾਲ ਜਿਹੜੇ ਲੋਕਾਂ ਦੇ ਖੇਤ ਨੇ, ਪੈਲੀਆਂ ਨੇ, ਉਹ ਪਾਣੀ ਦੇ ਵਿੱਚ ਇਸ ਵਕਤ ਡੁੱਬੀਆਂ ਹੋਈਆਂ ਨੇ। ਕਈ ਲੋਕਾਂ ਅਤੇ ਜਿਹੜੇ ਘਰ ਨੇ ਉਹ ਵੀ ਪਾਣੀ ਦੇ ਵਿੱਚ ਜਿਹੜੇ ਡੁੱਬੇ ਹੋਏ ਨੇ। ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦੀਆਂ ਮੋਟਰਾਂ, ਬੰਬੀਆਂ ਜਿਹੜੀਆਂ ਨੇ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਇਸ ਵਕਤ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ। ਝੋਨੇ ਦੀ ਫਸਲ ਤਾਂ ਤਬਾਹ ਹੋਈ ਹੋਈ ਹੈ, ਪਰ ਨਾਲ ਜਿਹੜੀ ਅਗਲੀ ਫਸਲ ਆ, ਕਣਕ ਦੀ ਫਸਲ ਆ, ਉਸਦੇ ਵੀ ਜਿਹੜੇ ਹੋਣ ਦੀ ਕੋਈ ਆਸ ਜਿਹੜੀ ਅਜੇ ਨਹੀਂ ਜਤਾਈ ਜਾ ਰਹੀ। ਫਿਲਹਾਲ ਇੱਥੋਂ ਦੇ ਮੌਜੂਦ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਤੁਸੀਂ ਫਰਕ ਨਹੀਂ ਦੇਖ ਸਕੋਗੇ ਕਿ ਸੱਕੀ ਤੇ ਖੇਤਾਂ ਦੇ ਵਿੱਚ ਫਰਕ ਕੀ ਆ, ਕਿਉਂਕਿ ਸੱਕੀ ਜਿਹੜੀ ਆ ਪੂਰੀ ਤਰ੍ਹਾਂ ਦੇ ਨਾਲ ਓਵਰਫਲੋ ਹੋ ਕੇ ਜਿਹੜੀ ਵਗਦੀ ਹੋਈ ਨਜ਼ਰ ਆ ਰਹੀ ਹੈ ਔਰ ਪੂਰੀ ਤਰ੍ਹਾਂ ਦੇ ਨਾਲ ਇਸ ਨੇ ਜਿਹੜਾ ਇਸ ਦੇ ਆਸੇ-ਪਾਸੇ ਦੀ ਜਿਹੜੀਆਂ ਪੈਲੀਆਂ ਨੇ ਉਹਨਾਂ ਨੂੰ ਆਪਣੀ ਚਪੇਟ ਦੇ ਵਿੱਚ ਜਿਹੜਾ ਉਹ ਲਿਆ ਹੋਇਆ। ਦੂਸਰੇ ਪਾਸੇ ਜੇਕਰ ਗੱਲ ਕਰੀਏ, ਜਿਵੇਂ ਰਮਦਾਸ ਇਲਾਕੇ ਦੇ ਵਿੱਚ ਕੋਨਿਆਣੀ ਜਾਂ ਹੋਰ ਜਿਹੜੇ ਪਿੰਡ ਨੇ ਉਹ ਵੀ ਪੂਰੀ ਤਰ੍ਹਾਂ ਦੇ ਨਾਲ ਇਸ ਵਕਤ ਹੜ੍ਹਾਂ ਦੀ ਮਾਰ ਦੇ ਹੇਠ ਨੇ। ਪਰ ਇੱਧਰ ਦੂਸਰੇ ਪਾਸੇ ਜਿਹੜਾ ਇਹ ਰਸਤਾ ਜਿਹੜਾ ਜਾਂਦਾ, ਜਿਵੇਂ ਤਲਵੰਡੀ ਦਾ ਮੈਂ ਜ਼ਿਕਰ ਕੀਤਾ, ਇਸ ਤੋਂ ਅਗਲੇ ਪਾਸੇ ਜਾਫਰਕੋਟ ਜਾਂ ਹੋਰ ਜਿਹੜੇ ਰਸਤੇ ਨੇ ਉਹਨਾਂ ਦਾ ਜਿਵੇਂ ਮੈਂ ਜ਼ਿਕਰ ਕੀਤਾ, ਤਾਂ ਹਾਲਾਤ ਜਿਹੜੇ ਨੇ ਉੱਥੇ ਵੀ ਬਦ ਤੋਂ ਬਦਤਰ ਜਿਹੜੇ ਆ ਉਹ ਬਣੇ ਹੋਏ ਨੇ। ਤੁਸੀਂ ਦੇਖੋ ਕਿ ਪਰਿਵਾਰ ਕਿਸ ਤਰ੍ਹਾਂ ਦੇ ਨਾਲ ਤਰਪਾਲ ਦਾ ਆਸਰਾ ਲਾ ਕੇ ਜਿਹੜਾ ਉਹ ਛੱਤਾਂ ਦੇ ਉੱਪਰ ਰਹਿਣ ਲਈ ਮਜਬੂਰ ਨੇ। ਇਹਨਾਂ ਪਰਿਵਾਰਾਂ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਵੀ ਕਰਾਂਗੇ। ਕਈ ਪਰਿਵਾਰ ਤਾਂ ਅਜਿਹੇ ਨੇ ਜਿਨ੍ਹਾਂ ਦੇ ਕੋਲ ਆਪਣੀ ਛੱਤ ਵੀ ਜਿਹੜੀ ਨਹੀਂ ਰਹੀ ਔਰ ਇਹ ਲੋਕ ਜਿਹੜੇ ਦੂਸਰੀਆਂ ਘਰਾਂ ਦੀਆਂ ਛੱਤਾਂ ਦੇ ਉੱਤੇ ਆਪਣਾ ਆਸਰਾ ਜਿਹੜਾ ਉਹ ਬਣਾ ਕੇ ਬੈਠੇ ਹੋਏ ਨੇ। ਬਜ਼ੁਰਗ ਮਾਤਾ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਹਾਂਜੀ ਮਾਤਾ ਜੀ, ਕੀ ਨਾਂ ਹੈ ਜੀ?
ਮਨਜੀਤ ਕੌਰ।
ਮਾਤਾ ਜੀ, ਕੀ ਹਾਲਾਤ ਨੇ ਇਸ ਵਕਤ ਪਿੰਡ ਦੇ?
ਹਾਲਾਤ ਮਾੜੇ ਹੀ ਆ।
ਤੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੋਈ ਖਬਰਸਾਰ ਲੈਣ?
ਨਹੀਂ, ਕੋਈ ਨਹੀਂ ਆਇਆ। ਹਾਂਜੀ।
ਤੇ ਫਿਰ ਕਿਸ ਤਰ੍ਹਾਂ ਗੁਜ਼ਾਰਾ ਕਿਵੇਂ ਚੱਲ ਰਿਹਾ?
ਇਦਾਂ ਹੀ ਗੁਜ਼ਾਰਾ ਚੱਲਣ ਡਿਆ, ਤੁਹਾਨੂੰ ਪਤਾ ਹੀ ਹੈ।
ਹੁਣ ਬੇਸ਼ੱਕ ਘਰ ਦੇ ਛੱਤ ਦੇ ਉੱਪਰ ਜਿਹੜੀ ਤਰਪਾਲ ਪਾਈ, ਪਰ ਜਦੋਂ ਮੀਂਹ ਆਉਂਦਾ ਫਿਰ ਕਿਵੇਂ ਦੇ ਹਾਲਾਤ ਬਣ ਜਾਂਦੇ?
ਇਸ ਤਰ੍ਹਾਂ ਬਹਿ ਰਹੀਦਾ ਇਹਦੇ ਥੱਲੇ, ਮੱਛਰ ਬਹੁਤ ਲੜਨ ਡਿਆ। ਹਾਂਜੀ।
ਦਿਨ ਰਾਤ ਜਿਹੜੇ ਇਸੇ ਤਰਪਾਲ ਦੇ ਥੱਲੇ ਦਿਨ ਕੱਟਦੇ।
ਹਾਂਜੀ ਹਾਂਜੀ, ਇਸੇ ਦੀ।
ਮਾਤਾ ਜੀ, ਤੁਹਾਡੀ ਉਮਰ ਦੇ ਹਿਸਾਬ ਨਾਲ ਤੁਸੀਂ 88 ਦੇ ਹੜ੍ਹ ਵੀ ਜਿਹੜੇ ਆ ਦੇਖੇ ਆ, ਉਦੋਂ ਤੋਂ ਹੁਣ ਦੇ ਵਿੱਚ ਕੀ ਫਰਕ ਜਾਪਦਾ?
ਹਾਂਜੀ। ਹੁਣ ਫਰਕ ਜੇ, ਅੱਗੇ ਤੇ ਬਹੁਤ ਹੀ ਮਾੜਾ ਹਾਲ ਸੀ ਸਾਡਾ, ਉਦੋਂ ਹੀ ਕੋਠਿਆਂ ਤੇ ਹੀ ਰਹੇ ਸਾਂ ਤੇ ਮੀਂਹ ਦਾ ਪਾਣੀ ਜਿਹੜਾ ਆਉਂਦਾ ਸੀ ਉਹ ਪੀਦਾ ਸੀਗਾ ਤੇ ਕੋਠਿਆਂ ਤੇ ਹੀ ਰਹੇ ਹਾਂ।
ਹੂੰ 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 ਹੂੰ
ਮਾੜਾ ਹੀ ਹਾਲ ਤੇ ਹੁਣ ਜੋ ਕੁਛ ਹੈਗਾ ਠੀਕ ਜੇ।
ਹੂੰ ਮਦਦ ਪਹੁੰਚ ਰਹੀ?
ਹਾਂਜੀ।
ਬਾਕੀ ਸਮਾਜ ਸੇਵੀ ਸੁਸਾਇਟੀਆਂ ਆ ਰਹੀਆਂ, ਕੋਈ ਰਾਸ਼ਨ ਪਾਣੀ?
ਅਜੇ ਤੇ ਨਹੀਂ ਆਇਆ, ਹੁਣ ਆਉਂਦਾ ਥੋੜਾ ਬਹੁਤਾ। ਹਾਂਜੀ।
ਤਾਂ ਬਿਲਕੁਲ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਚੁੱਲ੍ਹੇ ਵੀ ਜਿਹੜੇ ਉੱਪਰ ਰੱਖੇ ਹੋਏ ਨੇ, ਰੋਟੀ ਪਾਣੀ ਵੀ ਜਿਹੜਾ ਉੱਪਰ ਬਣਾਇਆ ਜਾਂਦਾ, ਪਰ ਜਦੋਂ ਮੀਂਹ ਜਿਹੜਾ ਪੈ ਜਾਂਦਾ ਤਾਂ ਫਿਰ ਹਾਲਾਤ ਜਿਹੜੇ ਆ ਉਹ ਬਦ ਤੋਂ ਬਦਤਰ ਜਿਹੜੇ ਇੱਥੇ ਹੋ ਜਾਂਦੇ ਨੇ। ਹੋਰ ਮਾਤਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ ਮਾਤਾ ਜੀ, ਕੀ ਨਾਂ ਹੈ ਜੀ?
ਮੇਰਾ ਹਰਜੀਤ ਕੌਰ ਨਾਮ।
ਮਾਤਾ ਜੀ, ਕਿਸ ਤਰ੍ਹਾਂ ਦੇ ਹਾਲਾਤ ਆ?
ਹਾਲਾਤ ਪੁੱਤ ਬਹੁਤ ਮਾੜੇ ਆ। ਹਾਲਾਤਾਂ ਦੀ ਤੇ ਤੁਸੀਂ ਸਾਨੂੰ ਕੁਝ ਪੁੱਛੋ ਨਾ ਕਿ ਜਿੰਨੇ ਮਾੜੇ ਹਾਲਾਤ ਆ, ਦਿਨੇ ਇਦਾਂ ਘੁੰਮ ਕੇ ਲੰਘਾ ਦੀ ਤੇ ਰਾਤ ਨੂੰ ਜਾ ਕੇ ਲੰਘਾ ਦੀ ਆ, ਨਾ ਸੋ ਨੀਂਦ ਆਉਂਦੀ ਆ ਤੇ ਨਾ ਕੁਝ ਸਮਝ ਆਉਂਦੀ ਆ। ਦੂਜੀ ਗੱਲ ਇਹ ਆ ਕਿ ਮੇਰੀ ਨੂੰਹ ਵਾ, ਇਹਨਾਂ ਦਾ ਮੇਰਾ ਬੇਟਾ 1.5 ਸਾਲ ਹੋ ਗਿਆ ਪੂਰਾ ਹੋ ਗਿਆ ਵਾ, ਉਹ ਵੀ ਨਸ਼ਿਆਂ ਦੇ ਵਿੱਚ।
ਅੱਛਾ ਜੀ, ਅੱਛਾ।
ਹਾਂਜੀ, ਤਿੰਨ ਬੇਟੀਆਂ ਨੇ ਤੇ ਇਹਨਾਂ ਦਾ ਕੋਈ ਅਜੇ ਤੱਕ ਸਰਕਾਰ ਨੇ ਕੋਈ ਇਹਦਾ ਹੱਲ ਨਹੀਂ, ਇਹਨਾਂ ਦਾ ਕੋਈ ਸਾਡੀ ਸੁਣੀ ਸੁਣਾਈ ਨਹੀਂ, ਗੱਲ ਕੁਛ ਨਹੀਂ ਹੈ ਕੋਈ।
ਮਤਲਬ ਕਿ ਤਿੰਨ ਪੋਤਰੀਆਂ ਨੇ ਤੁਹਾਡੀਆਂ?
ਹਾਂਜੀ, ਮੇਰੀਆਂ ਤਿੰਨ ਪੋਤਰੀਆਂ ਨੇ, ਚੌਥੀ ਇਹ ਵਾ। ਤੇ ਅਸੀਂ ਤੇ ਵੇਖ ਲਓ ਪੁੱਤਾਂ ਦੀ ਸੱਟ ਜਿਹੜੀ ਆ ਉਹ ਬੜੀ ਮਾੜੀ ਹੁੰਦੀ ਹੈ। ਸਾਡੇ ਕੋਲ ਤੇ ਹੁਣ ਕੁਛ ਗੱਲ ਵੀ ਨਹੀਂ ਮੇਰੇ ਕੋਲ ਹੁੰਦੀ ਚੰਗੀ ਤਰ੍ਹਾਂ।
ਕੱਲਾ ਕੱਲਾ ਪੁੱਤ ਸੀਗਾ ਤੁਹਾਡਾ ਜੀ?
ਨਹੀਂ, ਮੇਰੇ ਦੋ ਬੇਟੇ ਸੀ, ਇੱਕ ਛੋਟਾ ਬੇਟਾ ਉਹ ਆਪਣਾ ਲੱਗ ਗਿਆ, ਅਸੀਂ ਲੱਗ ਗਿਆ।
ਅੱਛਾ ਜੀ। ਤੇ ਉਹ ਕੀ ਕੰਮ ਕਰਦਾ ਜਿਹੜਾ ਛੋਟਾ ਬੇਟਾ?
ਉਹ ਵੀ ਡਰਾਈਵਰ ਜੇ, ਸਾਡੇ ਡੇਰੇ ਤੇ ਸਾਰੇ ਡਰਾਈਵਰ ਹੀ ਹੁੰਦੇ। ਉਹ ਡਰਾਈਵਰੀ ਤੋਂ ਦੋ ਟੱਬਰ ਪਾਲਣ ਡਿਆ ਜੀ। ਰੋਟੀ ਪਾਣੀ ਤੇ ਹੁਣ ਇਹਨਾਂ ਨੂੰ ਆਪਾਂ ਦੇਣਾ ਨਾ, ਇਸ ਕਰਕੇ ਆ ਕਿ ਸਾਨੂੰ ਇਹ ਬੜੀ ਮੁਸ਼ਕਲ ਹੈ। ਆਪ ਵੀ ਅਨਪੜ੍ਹ ਆ, ਇੰਨੀ ਪੜ੍ਹੀ ਲਿਖੀ ਨਹੀਂ ਹੈਗੀ ਜਿਹੜਾ ਕੋਈ ਆਪਣਾ ਰੋਟੀ ਦਾ।
ਭੈਣ ਜੀ, ਕੀ ਨਾਂ ਹੈ ਜੀ?
ਬਲਜੀਤ ਕੌਰ।
ਬਲਜੀਤ ਕੌਰ ਜੀ, ਘਰ ਵਾਲਾ ਸਿਰ ਤੇ ਨਹੀਂ ਹੈਗਾ, ਤਿੰਨ ਬੱਚਿਆਂ ਦੀ ਜ਼ਿੰਮੇਵਾਰੀ, ਗੁਜ਼ਾਰਾ ਕਿਵੇਂ ਹੋ ਰਿਹਾ?
ਬੜਾ ਔਖਾ ਸੀਗਾ।
ਚਲੋ ਕੋਈ ਗੱਲ ਨਹੀਂ,
ਰੋਣਾ ਨਹੀਂ।
ਹੌਸਲੇ ਨਾਲ ਗੱਲ ਕਰੋ ਆਪਣੀ। ਜੇ ਤੁਸੀਂ ਆਪਣੀ ਗੱਲ ਕਿਸੇ ਤੱਕ ਪਹੁੰਚਾਓਗੇ ਤਾਂ ਫਿਰ ਜਿਹੜੀ ਆ ਉਹ ਮਦਦ ਵੀ ਕਰਨਗੇ ਲੋਕ।
ਦਸੀ ਰਾਸਤਾ ਜਿਹਨੂੰ ਫੇਰ
ਹਾਂਜੀ, ਤਿੰਨ ਬੇਟੀਆਂ ਖਾਣ ਨੂੰ ਮੰਗਦੀਆਂ, ਪੀਣ ਨੂੰ ਵੀ ਮੰਗਦੀ, ਮੇਰੇ ਕੋਲ ਨਹੀਂ ਹੁੰਦਾ ਗੁਜ਼ਾਰਾ ਕੁਛ ਵੀ।
ਕਿੰਨਾ ਸਮਾਂ ਹੋ ਗਿਆ ਘਰ ਵਾਲੇ ਦੀ ਡੈਥ ਹੋਈ ਨੂੰ?
1.5 ਸਾਲ ਹੋ ਗਏ।
1.5 ਸਾਲ ਹੋ ਗਏ।
ਉਸ ਤੋਂ ਬਾਅਦ ਤਿੰਨ ਬੇਟੀਆਂ, ਫਿਰ ਘਰ ਦਾ ਗੁਜ਼ਾਰਾ ਕਿਵੇਂ ਚਲਾਉਂਦੇ ਹੋ?
ਦਿਓਰ ਮੇਰੇ ਕਰਦਾ ਮਾੜਾ ਮੋਟਾ।
ਇਸ ਤਰ੍ਹਾਂ ਔਖਾ ਹੀ ਹੈ, ਦਿਓਰ ਹੈ ਛੋਟਾ,
ਹਾਂਜੀ।
ਆਪ ਆਪ ਵੀ ਤੁਸੀਂ ਕੰਮ ਕਰਦੇ ਹੋ ਕੋਈ?
ਉਹ ਰੋਟੀ ਪਾਣੀ ਦਿੰਦਾ ਹੈ। ਨਹੀਂ ਕੋਈ ਕੰਮ।
ਨਹੀਂ, ਮੈਂ ਨਹੀਂ ਕੋਈ ਕੰਮ ਕਰ ਸਕਦੀ, ਮੈਂ ਪੜ੍ਹੀ ਲਿਖੀ ਨਹੀਂ ਹਾਂ। ਹਾਂਜੀ।
ਤੇ ਕਿੰਨੀਆਂ ਬੇਟੀਆਂ ਦੀ ਉਮਰ ਕਿੰਨੀ ਹੈ ਜੀ?
ਵੱਡੀ ਦੀ 13 ਸਾਲ ਦੀ, ਛੋਟੀ ਦੀ 11 ਸਾਲ, ਉਸ ਤੋਂ ਛੋਟੀ ਦੀ 6 ਸਾਲ ਹੈ।
ਮਾਤਾ ਜੀ, ਜਦੋਂ ਇਸ ਤਰ੍ਹਾਂ ਦੇ ਹਾਲਾਤ ਘਰ ਦੇ ਵਿੱਚ ਬਣ ਜਾਂਦੇ ਆ ਤਾਂ ਫਿਰ ਤਾਂ ਰੋਟੀ ਵੀ ਜਿਹੜੀ ਦੋ ਵਕਤ ਦੀ ਪੱਕਣੀ ਜਿਹੜੀ ਔਖੀ ਹੋ ਜਾਂਦੀ ਹੈ, ਤੇ ਉੱਤੋਂ ਹੜ੍ਹਾਂ ਦੇ ਹਾਲਾਤ ਨੇ, ਤੇ ਫਿਰ ਕੋਈ ਅਜਿਹਾ ਕੋਈ ਸੇਵਾਦਾਰ, ਕੋਈ ਸੁਸਾਇਟੀ ਕੋਈ ਹੁਣ ਤੱਕ?
ਤੁਹਾਡਾ ਦੇ ਕੋਈ ਕੁਛ ਨਹੀਂ ਅਜੇ ਤੱਕ ਕੁਛ। ਇਹ ਛੋਟਾ ਬੇਟਾ ਉਹ ਚਲੋ ਸਾਨੂੰ ਰੋਟੀ ਪਾਣੀ ਦਿੰਦਾ।
ਮਾਤਾ ਜੀ ਦੇ ਅੱਖਾਂ ਦੇ ਵਿੱਚ ਹੰਝੂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਭਰੇ ਹੋਏ ਨੇ, ਕਿਉਂਕਿ ਜਦੋਂ ਆਸਰਾ ਕੋਈ ਨਾ ਰਹਿ ਜਾਵੇ, ਜਦੋਂ ਉਸ ਨੂੰ ਪੁੱਤ ਦੀ ਮਾਰ ਵੱਜਦੀ ਹੈ, ਜਦੋਂ ਪੁੱਤ ਉਸ ਦਾ ਦੁਨੀਆ ਤੋਂ ਰੁਖਸਤ ਹੋ ਜਾਂਦਾ, ਤਾਂ ਫਿਰ ਉਸ ਦੇ ਕੋਲ ਕੋਈ ਵੀ ਚਾਰਾ ਜਿਹੜਾ ਉਹ ਨਹੀਂ ਰਹਿੰਦਾ। ਅਜਿਹੇ ਹੀ ਹਾਲਾਤ ਇਸ ਮਾਂ ਦੇ ਬਣੇ ਹੋਏ ਨੇ। ਤੇ ਮਾਤਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਜਿਹੜੇ ਤੁਹਾਡੇ ਘਰ ਵਾਲੇ?
ਮੇਰੇ ਬੇਟੇ ਨੂੰ
ਨਹੀਂ, ਘਰ ਵਾਲੇ ਦੀ ਮੈਂ ਗੱਲ ਕਰਦਾ, ਉਹ ਕੀ ਕੰਮ ਕਰਦੇ ਨੇ ਘਰ ਵਾਲੇ?
ਘਰ ਵਾਲੇ ਕੁਛ ਨੀ, ਬਜ਼ੁਰਗ ਜੇ, ਉਹਨਾਂ ਦੀ ਲੱਤ ਬੜੀ ਪੀੜ ਕਰਦੀ ਹੈ, ਇੱਥੇ ਡੰਡੇ ਨਾਲ ਤੁਰਨ ਡਏ, ਉਹ ਮੰਜੇ ਤੇ ਨੇ, ਮੰਜੇ ਤੇ ਆ।
ਅੱਛਾ, ਉਹ ਮੰਜੇ ਤੇ ਨੇ ਉਹ ਵੀ। ਇਸ ਤਰ੍ਹਾਂ ਨਾਲ ਪੁੱਤ ਦੇ ਮੋਢਿਆਂ ਤੇ ਮਤਲਬ ਕਿ 7-8 ਜੀਆਂ ਦੀ ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ ਆ, ਹਾਂਜੀ। ਇੱਕ ਪੁੱਤ ਤੇ 10 ਜੀ ਅਸੀਂ ਪਲਦੇ, ਤੇ ਉਹ ਕਿੰਨਾ ਔਖਾ ਉਹਦੇ ਵਾਸਤੇ।
ਉਹਨਾਂ ਦਾ ਵਿਆਹ ਵੀ ਹੋਇਆ?
ਹਾਂਜੀ, ਦੋ ਬੇਟੇ, ਦੋ ਬੱਚੇ ਉਹਦੇ ਨੇ, ਇੱਕ ਉਹਦੀ ਘਰ ਵਾਲੀ ਆ, ਤਿੰਨ ਬੱਚੇ ਆ ਉਹਦੇ।
ਅੱਛਾ ਜੀ, ਅੱਛਾ ਜੀ। ਤੇ ਤੁਹਾਡੇ ਨਾਲ ਹੀ ਰਹਿੰਦੇ ਨੇ ਉਹ ਵੀ?
ਹੁਣ ਤੇ ਇਕੱਠੇ ਹੀ, ਜਦੋਂ ਦੇ ਇਤਨਾ ਡੈਥ ਹੋ ਗਈ ਉਹਨੂੰ ਮੇਰੇ ਬੇਟੇ ਦੀ, ਫਿਰ ਉਦੋਂ ਦੇ ਇਕੱਠੇ ਹੀ ਆ। ਫਿਰ ਉਹੀ ਔਖਾ ਸੌਖਾ ਗੁਜ਼ਾਰਾ। ਉਹ ਵੇਖੋ ਪਿਓ।
ਪਰ ਮਾਤਾ ਜੀ, ਫਿਰ ਵੀ ਦਿਨ ਕੱਟਣ ਦੇ ਜਿਹੜੇ ਕਾਫੀ ਔਖੇ, ਖਾਸ ਕਰ ਇਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਹੜ੍ਹਾਂ ਦੇ ਹਾਲਾਤ ਬਣੇ ਨੇ।
ਹਾਂਜੀ ਹਾਂਜੀ, ਬਹੁਤ ਔਖੇ ਪੁੱਤ, ਬਹੁਤ ਔਖੇ ਹਾਲਾਤ ਆ ਜਿਹੜੇ ਅਸੀਂ ਆਪਣਾ ਇੱਕ ਦੂਜੇ ਦੇ ਆਸਰੇ ਨਾਲ ਤੁਰੇ ਫਿਰਦੇ, ਉਸ ਤਰ੍ਹਾਂ ਬਹੁਤ ਔਖਾ ਕੰਮ।
ਰੱਬ ਦੇ ਨਾਲ ਭੈਣ ਜੀ ਕੋਈ ਗਿਲਾ ਹੈ?
ਕੋਈ ਗਿਲਾ
ਹਾਂਜੀ, ਬਹੁਤ ਬਹੁਤ ਮਾੜਾ ਹੈ ਸਾਡੇ ਨਾਲ।
ਤੇ ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਇਹੀ ਸਾਡੀ ਥੋੜ੍ਹੀ ਬਹੁਤੀ ਕੁਛ ਦੇ ਮਦਦ ਕਰਨ ਸਾਡੀ ਥੋੜ੍ਹੀ ਬਹੁਤ।
ਆਪਣੇ ਬੱਚੇ ਪੜ੍ਹਾ ਸਕੇ, ਜਿਹਦੇ ਨਾਲ ਆਪਣਾ ਕੁਛ ਗੁਜ਼ਾਰਾ ਕਰ ਸਕੇ, ਤੇ ਸਾਡੀ ਵੀ ਜ਼ਿੰਮੇਵਾਰੀ ਥੋੜੀ ਘੱਟ ਜੇ ਕਿ ਸਾਡੇ ਕੋਲ ਤਾਂ ਇਸ ਮਾਰੀ ਦੇ ਮਾਰੇ ਅਸੀਂ ਉੱਠੇ ਨਹੀਂ ਆ, ਸਾਡੇ ਕੋਲ ਉੱਠਿਆ ਨਹੀਂ ਜਾਂਦਾ, ਗੱਲ ਨਹੀਂ ਹੁੰਦੀ, ਨਹੀਂ ਤੇ ਸਾਡੇ ਵਰਗੀਆਂ, ਸਾਡੀ ਉਮਰ ਦੀਆਂ ਬੀਬੀਆਂ ਜੇ ਵਾਧੂ ਗੱਲਾਂ ਬਾਤਾਂ ਕਰ ਲੈਂਦੀਆਂ।
ਬਿਲਕੁਲ ਜੀ, ਹਾਲਾਤ ਜਿਹੜੇ ਨੇ ਇਸ ਪਰਿਵਾਰ ਦੇ ਬਦ ਤੋਂ ਬਦਤਰ ਨੇ ਔਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਜਿਹੜਾ ਚਾਹੀਦਾ ਕਿ ਇਸ ਪਰਿਵਾਰ ਦੀ ਜਿਹੜੀ ਬਾਂਹ ਜ਼ਰੂਰ ਫੜੇ। ਔਰ ਸਭ ਤੋਂ ਵੱਡੀ ਗੱਲ ਕਿ ਜਿਵੇਂ ਆਸਰਾ ਕੋਈ ਨਹੀਂ ਆ ਔਰ ਇਸ ਵਕਤ ਤਰਪਾਲ ਜਿਹੜੀ ਆ ਉਹ ਪਾਈ ਹੋਈ ਆ, ਤਰਪਾਲ ਦੇ ਉੱਤੇ ਹੀ ਥੱਲੇ ਬੈਠ ਕੇ ਜਿਹੜੇ ਦਿਨ ਕੱਟੇ ਜਾ ਰਹੇ ਨੇ। ਹਾਲਾਤ ਇਸ ਵਕਤ ਬਦ ਤੋਂ ਬਦਤਰ ਨੇ। ਬਾਪੂ ਜੀ ਵੀ ਸਾਡੇ ਨਾਲ ਮੌਜੂਦ ਨੇ। ਬਾਪੂ ਜੀ, ਕੀ ਨਾਂ ਹੈ ਜੀ?
ਮੇਰਾ ਸੰਤੋਖ ਸਿੰਘ।
ਬਾਪੂ ਜੀ, ਮਾਤਾ ਜੀ ਨੇ ਜ਼ਿਕਰ ਕੀਤਾ, ਪੁੱਤ ਸੀਗਾ ਇੱਕ, ਉਹ ਪੂਰਾ ਹੋ ਗਿਆ। ਇੱਕ ਪੁੱਤ ਦੇ ਮੋਢਿਆਂ ਤੇ 10 ਜੀਆਂ ਦੀ ਜ਼ਿੰਮੇਵਾਰੀ ਹੈ।
ਔਰ ਜਿਹੜੀ ਇਹ ਨੂੰਹ ਵੀ ਕੋਲ ਆ, ਤਿੰਨ ਪੋਤਰੀਆਂ ਨੇ, ਫਿਰ ਗੁਜ਼ਾਰਾ ਕਿੰਨਾ ਕੁ,
ਇਹ ਤਾਂ ਟਾਈਮ ਪਾਸ ਹੀ ਆ, ਟਾਈਮ ਪਾਸ ਹੀ ਆ ਜਿਹੜਾ ਹੁੰਦਾ।
ਛੱਤ ਵੀ ਆਪਣੀ ਨਹੀਂ ਕੋਲ?
ਹਾਂ, ਨਹੀਂ, ਛੱਤ ਤਾਂ ਮਹਾਰਾਜ ਦੀ ਚਲੋ। ਹਾਂ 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 ਹਾਂ।
ਪਰ ਫਿਰ ਇੱਥੇ ਆਸਰਾ ਲਿਆ ਗੁਆਂਢੀਆਂ ਨੂੰ। ਬਾਪੂ ਦੇ ਛੱਤ ਦੇ ਮੈਂ ਤੁਹਾਨੂੰ ਹਾਲਾਤ ਦਿਖਾ ਦੇਵਾਂ ਕਿ ਕਿਸ ਤਰ੍ਹਾਂ ਦੇ ਨਾਲ ਉੱਪਰੋਂ ਕੱਚੀ ਹੋਣ ਦੇ ਕਰਕੇ ਜਿਹੜਾ ਉਹ ਚਿੱਕੜ ਜਿਹੜਾ ਬਣਿਆ ਹੋਇਆ, ਜਿਸ ਦੇ ਕਰਕੇ ਬਾਪੂ ਜੀ ਨੇ ਗਵਾਂਢੀਆਂ ਦੀ ਛੱਤ ਦੇ ਉੱਪਰ ਜਿਹੜਾ ਉਹ ਆਸਰਾ ਲਿਆ ਹੋਇਆ, ਤਰਪਾਲ ਪਾ ਕੇ ਆਪਣੇ ਪਰਿਵਾਰ ਨੂੰ ਜਿਹੜਾ ਇੱਥੇ ਰੱਖਿਆ ਹੋਇਆ। ਔਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਹਾਲਾਤ ਬਦ ਤੋਂ ਬੱਤਰ ਨੇ। ਜਿੰਨੀ ਵੀ ਇਸ ਜਗ੍ਹਾ ਦੇ ਉੱਪਰ ਜੋ ਵੀ ਰਾਹਤ ਸਮੱਗਰੀ ਜਿਹੜੀ ਪਹੁੰਚ ਰਹੀ ਹੈ, ਇਹਨਾਂ ਲੋਕਾਂ ਵਾਸਤੇ ਕਾਫੀ ਨਹੀਂ ਹੈ, ਕਿਉਂਕਿ ਇਹਨਾਂ ਦੇ ਦੁੱਖ ਜਿਹੜੇ ਨੇ ਉਹ ਬਹੁਤ ਵੱਡੇ ਨੇ। ਦੁੱਖ ਬਹੁਤ ਵੱਡੇ ਨੇ, ਪਰ ਸੁਣਨ ਵਾਲਾ ਜਿਹੜਾ ਉਹ ਕੋਈ ਨਹੀਂ। ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਹੈ। ਔਰ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਹਾਲਾਤ ਜਿਵੇਂ ਬਜ਼ੁਰਗਾਂ ਦੇ ਹੁਣੇ ਦੱਸੇ। ਭੈਣ ਜੀ, ਕੀ ਨਾਂ ਹੈ ਜੀ?
ਲਵਪ੍ਰੀਤ ਕੌਰ।
ਲਵਪ੍ਰੀਤ ਜੀ, ਕੀ ਕੰਮ ਕਰਦੇ ਹੋ, ਕੀ ਕਾਰੋਬਾਰ ਹੈ?
ਨਹੀਂ, ਮੈਂ ਹਾਊਸ ਵਾਈਫ ਹਾਂ।
ਤੇ ਫਿਰ ਗੁਜ਼ਾਰਾ ਕਿੰਨਾ ਕੁ ਔਖਾ ਹੁਣ ਇਸ ਵਕਤ ਹਾਲਾਤ ਦੇ ਨਾਲ?
ਗੁਜ਼ਾਰਾ ਸਰ ਬਹੁਤ ਔਖਾ ਆ, ਹਸਬੈਂਡ ਡਰਾਈਵਰ ਨੇ ਤੇ ਜਦੋਂ ਦਾ ਮਤਲਬ ਪਾਣੀ ਦਾ ਚੱਲਣ ਦਿਆ ਵਾ ਤੇ ਉਦੋਂ ਦੇ ਮਤਲਬ ਮਹੀਨਾ ਡੇਢ ਹੋ ਗਿਆ ਉਹਨਾਂ ਨੂੰ, ਉਹ ਘਰੇ ਨੇ।
ਹਾਂਜੀ ਜੀ,
ਘਰ ਸਾਡਾ ਕੱਚਾ, ਬੱਚੇ ਇੱਕ ਮੇਰੀ 7 ਸਾਲ ਦੀ ਗੁੜੀਆ ਆ, 3 ਸਾਲ ਦਾ ਮੇਰਾ ਬੇਟਾ ਵਾ ਤੇ ਬਹੁਤ ਔਖਾ ਆ। ਸਕੂਲ ਦਾ ਵੀ ਉਹਨਾਂ ਦਾ ਸਰਕਲ ਬਹੁਤ ਔਖਾ ਚੱਲਣ ਦਿਆ ਵਾ ਤੇ ਬਾਕੀ ਵੇਖ ਲਓ ਰਾਸ਼ਨ ਪਾਣੀ ਦਾ ਵੀ ਔਖਾ ਹੀ ਆ, ਸਭ ਕੋਠੇ ਤੇ ਹੀ ਐਡਜਸਟਮੈਂਟ ਹੋ ਰਹੀ ਆ।
ਕੋਈ ਮਦਦ ਆਈ ਹੈ ਪ੍ਰਸ਼ਾਸਨ ਵੱਲੋਂ ਹੁਣ ਤੱਕ? ਪ੍ਰਸ਼ਾਸਨ ਕਹਿੰਦਾ, ਸਰਕਾਰ ਕਹਿੰਦੀ ਕਿ ਮਦਦ ਬੜੀ ਕੀਤੀ ਜਾ ਰਹੀ ਹੜ੍ਹਾਂ ਦੇ ਦੌਰਾਨ, ਕੋਈ ਪਹੁੰਚਿਆ ਇੱਥੇ ਸਾਰ ਲੈਣ?
ਨਹੀਂ ਸਰ, ਇੱਥੇ ਕੋਈ ਨਹੀਂ ਪਹੁੰਚਿਆ। ਅਸੀਂ ਇੱਥੇ ਹੀ ਆ, ਪਰ ਇੱਥੋਂ ਤੱਕ ਸਾਡੇ ਤੱਕ ਕੋਈ ਨਹੀਂ ਪਹੁੰਚਿਆ ਹੈਗਾ ਅਜੇ ਤੱਕ।
ਪਿੰਡ ਦਾ ਨਾਂ ਇੱਕ ਵਾਰੀ ਬੋਲ ਕੇ ਦੱਸ ਦਿਓ, ਪਿੰਡ ਦਾ ਨਾਂ ਕੀ?
ਪਿੰਡ ਦਾ ਨਾਂ ਤਲਵੰਡੀ ਰਾਏ ਦਾਦੂ।
ਤੇ ਜੇ ਇੱਥੇ ਕਿਸੇ ਨੇ ਆਉਣਾ ਹੋਵੇ ਡੇਰਿਆਂ ਤੇ, ਕੀ ਪਹਿਚਾਣ ਕੀ ਹੈ ਡੇਰਿਆਂ ਨੂੰ, ਕੀ ਬੋਲਦੇ ਆ?
ਲੋਕੀਆਂ ਦਾ ਡੇਰਾ ਆ।
ਅੱਛਾ, ਲੋਕਾਂ ਦਾ ਡੇਰਾ ਤਲਵੰਡੀ ਦੀ,
ਹਾਂਜੀ, ਤਲਵੰਡੀ ਰਾਏ ਦਾਦੂ ਸਾਡਾ ਪਿੰਡ ਆ ਤੇ ਲੋਕੀਆਂ ਦਾ ਸਾਡਾ ਡੇਰਾ ਆ।
ਹਾਂਜੀ,
ਹਾਂ
ਕੀ ਮੰਗ ਕਰਦੇ ਹੋ ਸਰਕਾਰ ਪ੍ਰਸ਼ਾਸਨ?
ਸਰ, ਅਸੀਂ ਇਹੋ ਮੰਗ ਕਰਦੇ ਹਾਂ ਕਿ ਸਾਡੀ ਛੱਤਾਂ ਦਾ ਕੁਝ ਕੀਤਾ ਜਾਵੇ, ਸਾਡੇ ਬੱਚੇ ਛੋਟੇ ਆ, ਸਾਨੂੰ ਵੱਧ ਤੋਂ ਵੱਧ ਸਾਡੀ ਮਤਲਬ ਹੈਲਪ ਜਿਹੜੀ ਉਹ ਕੀਤੀ ਜਾਵੇ ਕਿ ਜਿਹੜੀ ਸਾਡੀਆਂ ਛੱਤਾਂ ਪੱਕੀਆਂ ਹੋਣ, ਸਾਨੂੰ ਗਾਂਹ ਆਉਣ ਵਾਲੀ ਮੁਸੀਬਤ 'ਚ ਸਾਨੂੰ ਕੋਈ ਦਿੱਕਤ ਨਾ ਆਵੇ।
ਤਾਂ ਬਿਲਕੁਲ ਸੁਣਿਆ ਤੁਸੀਂ ਹਾਲਾਤ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਬਦ ਤੋਂ ਬੱਤਰ ਇਸ ਵਕਤ ਬਣੇ ਹੋਏ ਨੇ। ਔਰ ਦੂਸਰੇ ਇੱਕ ਪਾਸੇ ਤਾਂ ਹੜ੍ਹਾਂ ਦੇ ਪਾਣੀ ਦੀ ਮਾਰ, ਦੂਸਰਾ ਬਰਸਾਤ ਔਰ ਤੀਸਰਾ ਕਿਸ ਤਰ੍ਹਾਂ ਦੇ ਨਾਲ ਤੁਸੀਂ ਇੱਕ ਵਾਰੀ ਤਸਵੀਰ ਮੈਂ ਕਹਾਂਗਾ ਕੈਮਰਾਮੈਨ ਨੂੰ ਫੇਰ ਦਿਖਾ ਦੇਵੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਉਹ ਡੰਗ ਟਪਾਊ ਜਿਹੜਾ ਉਹ ਕੰਮ ਚੱਲ ਰਿਹਾ, ਆਪਣੀ ਛੱਤ ਛੱਡ ਕੇ ਦੂਸਰੇ ਦੀ ਛੱਤ ਤੇ ਆਸਰਾ ਜਿਹੜਾ ਲਿਆ ਹੋਇਆ, ਕਿਉਂਕਿ ਪਾਣੀ ਜਿਹੜਾ ਆਪਣੀ ਛੱਤ ਤੇ ਬਹੁਤ ਜ਼ਿਆਦਾ ਫੈਲਿਆ ਹੋਇਆ, ਚਿੱਕੜ ਜਿਹੜਾ ਮੱਚਿਆ, ਕੱਚੇ ਘਰ ਨੇ, ਕੱਚੇ ਕੋਠੇ ਨੇ। ਇਸ ਕਰਕੇ ਸਰਕਾਰ ਤੋਂ ਮੰਗ ਵੀ ਕਿਤੇ ਨਾ ਕਿਤੇ ਮਦਦ ਦੀ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਉਧਰ ਦੂਸਰੇ ਪਾਸੇ ਜੇਕਰ ਗੱਲ ਕਰਾਂ ਤਾਂ ਇਸ ਵਕਤ ਹਾਲਾਤ ਜਿਹੜੇ ਨੇ ਉਹ ਬਦ ਤੋਂ ਬੱਤਰ ਨੇ। ਜਿਵੇਂ ਇੱਕ ਮਾਤਾ ਨੇ, ਉਹਨਾਂ ਦੇ ਇੱਕ ਪੁੱਤ ਦੀ ਡੈਥ ਹੋ ਚੁੱਕੀ ਹੈ, ਇੱਕ ਪੁੱਤ ਦੀ ਮੌਤ ਹੋ ਚੁੱਕੀ ਹੈ ਔਰ ਦੂਸਰਾ ਪੁੱਤ ਜਿਹੜਾ ਉਸ ਦੇ ਸਿਰ ਤੇ 10 ਜੀਆਂ ਦੇ ਪਾਲਣ ਪੋਸ਼ਣ ਦਾ ਜਿਹੜਾ ਬੋਝ ਹੈ। ਇਸ ਕਰਕੇ ਸਰਕਾਰ ਨੂੰ ਚਾਹੀਦਾ, ਪ੍ਰਸ਼ਾਸਨ ਨੂੰ ਚਾਹੀਦਾ ਕਿ ਅਜਿਹੇ ਪਰਿਵਾਰਾਂ ਦੀ ਬਾਂਹ ਫੜੇ। ਜਿਵੇਂ ਹੁਣ ਮੀਂਹ ਸ਼ੁਰੂ ਹੋ ਚੁੱਕਿਆ, ਨਜ਼ਰ ਆ ਰਿਹਾ ਹੋਵੇਗਾ ਤੁਹਾਨੂੰ ਕਿ ਬਰਸਾਤ ਜਿਹੜੀ ਸ਼ੁਰੂ ਹੋ ਚੁੱਕੀ ਹੈ ਔਰ ਇਸ ਤਰਪਾਲ ਦੇ ਥੱਲੇ ਜਿਹੜਾ ਇਸ ਮੀਂਹ ਦੇ ਮੌਸਮ ਦੇ ਵਿੱਚ ਦਿਨ ਕੱਢਣਾ ਜਿਹੜਾ ਉਹ ਕਿੰਨਾ ਔਖਾ, ਇਹ ਸ਼ਾਇਦ ਜਿਹੜਾ ਸੋਚ ਤੋਂ ਵੀ ਪਰੇ ਹੈ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਅਜਿਹੇ ਲੋਕਾਂ ਦੀ ਆ ਕੇ ਬਾਂਹ ਜਿਹੜੀ ਹੈ ਉਹ ਜ਼ਰੂਰ ਫੜੀ ਜਾਵੇ ਤਾਂ ਜੋ ਸਮਾਂ ਰਹਿੰਦਿਆਂ ਇਹਨਾਂ ਲੋਕਾਂ ਨੂੰ ਇਹਨਾਂ ਹਾਲਾਤਾਂ ਤੋਂ ਜਿਹੜਾ ਉਹ ਬਚਾਇਆ ਜਾ ਸਕੇ। ਸਰਮਨ ਸਿੰਘ ਰੰਧਾਵਾ, Spokesman ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਬਜਾਜ ਦੇ ਨਾਲ ਅਜਨਾਲਾ, ਅੰਮ੍ਰਿਤਸਰ ਤੋਂ।